ਅੰਮ੍ਰਿਤਸਰ ਦੇ ਵਿੱਚ ਅਸੀਂ ਸਮਾਗਮ ਕਰਕੇ ਹਟੇ ਹਾਂ। ਆਪਣੇ ਅੰਮ੍ਰਿਤਸਰ ਚੋਂ ਚੁਣੇ 5526 ਪੰਚ ਜਿਹੜੇ ਆ, 850 ਪਿੰਡਾਂ ਦੇ ਵਿੱਚ ਇਲੈਕਸ਼ਨ ਹੋਈ, ਉਹਨਾਂ ਸਾਰੇ ਪੰਚਾਂ ਨੂੰ ਜਿਹੜੀ ਸਹੁੰ ਚੁਕਾਈ ਹੈ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪਿੰਡਾਂ ਦਾ ਵਿਕਾਸ ਕਿੱਦਾਂ ਕਰਨਾ, ਉਹ ਉਹਨਾਂ ਨੂੰ ਬੇਨਤੀ ਕੀਤੀ ਹੈ। ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਆਪਣੇ ਪਿੰਡਾਂ ਦਾ ਵਿਕਾਸ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਕਰਾਂਗੇ ਔਰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ। 50 ਪੇਟੀਆਂ ਫੜੀਆਂ ਗਈਆਂ, ਸੇਮ ਸੇਮ ਹੀ ਮਤਲਬ ਜਿਹੜਾ ਬ੍ਰਾਂਡ ਜਿਹੜਾ ਇਸੇ ਦਾ ਫੜਿਆ ਗਿਆ। ਇਹ ਕੀ ਹੋਇਆ ਰਾਤ, ਕੀ ਨਹੀਂ ਹੋਇਆ, ਉਹਨਾਂ ਨੇ ਕੀ ਡਰਾਮੇਬਾਜ਼ੀ ਕੀਤੀ ਆ, ਪੁਲਿਸ ਅਫਸਰ ਤੇ ਐਕਸਾਈਜ਼ ਅਫਸਰ ਜਿਹੜੇ ਇਹਦੀ ਜਾਂਚ ਕਰ ਰਹੇ ਆ।
ਲੇਕਿਨ ਧਾਲੀਵਾਲ ਸਾਹਿਬ, ਨਾਮ ਤੁਹਾਡਾ ਲੈ ਰਿਹਾ ਸੀਗਾ ਡਰਾਈਵਰ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਭੇਜੀ ਗਈ ਹੈ ਸ਼ਰਾਬ।
ਕੌਣ? ਉਹ ਭਰਾਵਾ, ਮੈਂ ਤਾਂ ਕਦੇ ਪੀਤੀ ਵੀ ਨਹੀਂ।
ਪੰਜਾਬ ਵਿੱਚ ਸਰਪੰਚੀ ਦੀਆਂ ਚੋਣਾਂ ਤੋਂ ਬਾਅਦ ਅੱਜ ਸਹੁੰ ਚੁੱਕ ਸਮਾਗਮ ਪੂਰੇ ਪੰਜਾਬ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਅੱਜ ਅੰਮ੍ਰਿਤਸਰ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅੰਮ੍ਰਿਤਸਰ ਪਹੁੰਚ ਕੇ ਜਿਹੜਾ ਹੈ ਉਹ ਸਰਪੰਚਾਂ ਨੂੰ ਜਿਹੜੀ ਹੈ ਸਹੁੰ ਚੁਕਾਈ ਜਾਵੇਗੀ, ਜਿਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਦਿੱਤੀਆਂ ਗਈਆਂ ਹਨ। ਹੁਣ ਕੁਝ ਸਮੇਂ ਬਾਅਦ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਇੱਥੇ ਪਹੁੰਚਣਗੇ ਤੇ ਪੰਚਾਂ ਤੇ ਸਰਪੰਚਾਂ ਨੂੰ ਸਹੁੰ ਚੁਕਾਉਂਦੇ ਹੋਏ ਵੀ ਨਜ਼ਰ ਆਉਣਗੇ। ਜੇਕਰ ਗੱਲ ਕੀਤੀ ਜਾਵੇ ਬੀਤੇ ਕੁਝ ਸਮੇਂ ਦੀ ਤਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਸਰਪੰਚੀ ਚੋਣਾਂ ਨੂੰ ਲੈ ਕੇ ਬੇਸ਼ੱਕ ਬਹੁਤ ਤਲਖੀ ਜਿਹੜੀ ਸੀਗੀ ਉਹ ਨਜ਼ਰ ਆ ਰਹੀ ਸੀ, ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਸਰਪੰਚ ਚੁਣੇ ਜਾ ਚੁੱਕੇ ਹਨ ਅਤੇ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਨਵੇਂ ਸਰਪੰਚਾਂ ਵੱਲੋਂ ਜਿਹੜਾ ਹੈ ਉਹ ਆਪਣੇ ਹਲਕਿਆਂ ਦੇ ਵਿੱਚ ਬੈਠ ਕੇ ਜਿਹੜਾ ਹੈ ਕੰਮ ਕਰਵਾਇਆ ਜਾਵੇਗਾ। ਇਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਵੀ ਮੁਕੰਮਲ ਕਰ ਦਿੱਤੀਆਂ ਗਈਆਂ ਔਰ ਖਾਸ ਤੌਰ ਤੇ ਔਰਤਾਂ ਨੂੰ ਲੈ ਕੇ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਉਹਨਾਂ ਦਾ ਬਣਦਾ ਮਾਨ ਸਤਿਕਾਰ ਹੈ ਉਹ ਜ਼ਰੂਰ ਦਿੱਤਾ ਜਾਵੇ। ਲੇਕਿਨ ਜੋ ਬੀਤੇ ਦਿਨ ਜਿਹੜੇ ਡੇਰਾ ਬਾਬਾ ਨਾਨਕ ਤੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ, ਉਸ ਬਾਬਤ ਵੀ ਅਸੀਂ ਜ਼ਰੂਰ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਸਰਪੰਚ ਜਿਹੜੇ ਨੇ ਉਹ ਇਕੱਤਰ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ ਹੁਣ ਕੁਝ ਸਮੇਂ ਬਾਅਦ ਜਿਹੜਾ ਹੈ ਸਹੁੰ ਚੁੱਕ ਸਮਾਗਮ ਜਿਹੜਾ ਉਹ ਕੀਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿੱਛੇ ਪਿੱਛੇ ਹੀ ਤੁਸੀਂ ਬੋਲੀ ਜਾਣਾ, ਜਿੱਦਾਂ ਤੁਹਾਨੂੰ ਦੱਸਿਆ ਗਿਆ। ਮੈਂ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ, ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਰੱਖਾਂਗੀ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗੀ, ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ, ਕਰਾਂਗੀ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਲੀਵਾਲ ਸਾਹਿਬ, ਅੱਜ ਸਹੁੰ ਸਮਾਗਮ ਸਾਰੇ ਪੰਜਾਬ 'ਚ ਕਰਵਾਏ ਜਾ ਰਹੇ ਨੇ, ਕੀ ਕਹਿਣਾ?
ਅੱਜ ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ ਚੁਣੇ ਗਏ ਪੰਚਾਂ ਦਾ ਜਿਹੜਾ ਸਹੁੰ ਚੁੱਕ ਸਮਾਗਮ ਸੀਗਾ। ਉਸੇ ਤਰ੍ਹਾਂ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਸਮਾਗਮ ਕਰਕੇ ਹਟੇ ਹਾਂ। ਆਪਣੇ ਅੰਮ੍ਰਿਤਸਰ ਚੋਂ ਚੁਣੇ 5526 ਪੰਚ ਜਿਹੜੇ ਆ, 850 ਪਿੰਡਾਂ ਦੇ ਵਿੱਚ ਇਲੈਕਸ਼ਨ ਹੋਈ, ਉਹਨਾਂ ਸਾਰੇ ਪੰਚਾਂ ਨੂੰ ਜਿਹੜੀ ਸਹੁੰ ਚੁਕਾਈ ਹੈ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪਿੰਡਾਂ ਦਾ ਵਿਕਾਸ ਕਿੱਦਾਂ ਕਰਨਾ, ਉਹ ਉਹਨਾਂ ਨੂੰ ਬੇਨਤੀ ਕੀਤੀ ਹੈ। ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਆਪਣੇ ਪਿੰਡਾਂ ਦਾ ਵਿਕਾਸ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਕਰਾਂਗੇ ਔਰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ। ਇਹ ਸਾਡਾ ਅੱਜ ਦਾ ਜਿਹੜਾ ਉਹ ਪ੍ਰੋਗਰਾਮ ਸੀ ਔਰ ਬਹੁਤ ਵਧੀਆ ਪ੍ਰੋਗਰਾਮ ਹੋਇਆ। ਪ੍ਰੋਗਰਾਮ 'ਚ ਸਾਰੇ ਸਾਡੇ ਰੂਰਲ ਐਮਐਲਏ ਸਾਹਿਬਾਨ, ਸਾਡੇ ਡੀਸੀ ਸਾਹਿਬਾਨ, ਸੀਪੀ ਸਾਹਿਬਾਨ, ਐਸਐਸਪੀ ਸਾਹਿਬਾਨ, ਜਿੰਨੇ ਸਾਡੇ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੇ ਅਧਿਕਾਰੀ, ਉਹ ਸਾਰੇ ਜਿਹੜੇ ਸ਼ਾਮਲ ਸੀ। ਉਹ ਸਾਰੇ ਹੀ ਪੰਚ ਜਿਹੜੇ, ਉਹ ਸਾਰੇ ਪੰਚ ਹਾਜ਼ਰ ਹੋਏ। ਉਹਨਾਂ ਦੇ ਨਾਲ ਕੁਝ ਸਰਪੰਚ ਸਾਹਿਬਾਨ ਵੀ ਆਪਣੇ ਪੰਚਾਂ ਨੂੰ ਲੈ ਕੇ ਆਏ ਸੀਗੇ। ਸੋ ਪ੍ਰੋਗਰਾਮ ਜਿਹੜਾ ਉਹ ਬਹੁਤ ਵਧੀਆ ਹੋਇਆ।
ਜਿੱਥੇ ਤੁਹਾਡੇ ਵੱਲੋਂ ਅੱਜ ਮਾਨ ਸਤਿਕਾਰ ਦਿੱਤਾ ਗਿਆ ਮਹਿਲਾਵਾਂ ਨੂੰ, ਉੱਥੇ ਚੰਨੀ ਸਾਬਕਾ ਮੁੱਖ ਮੰਤਰੀ ਵੱਲੋਂ ਜਿਹੜੇ ਉਹ ਸ਼ਬਦਾਵਲੀ ਬੋਲੀ ਗਈ ਪਿਛਲੇ ਦਿਨੀ ਜੀ।
ਨਹੀਂ, ਵੇਖੋ, ਉਹ ਬਹੁਤ ਮਾੜੀ ਗੱਲ ਹੈ। ਮੈਂ ਤਾਂ ਜਦੋਂ ਮਤਲਬ ਜਿਹੜਾ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਮਹਿਕਮਾ ਮੇਰੇ ਕੋਲ ਸੀਗਾ, ਮੈਂ ਪੰਜਾਬ ਦੇ ਵਿੱਚ ਚਾਰ ਸੈਮੀਨਾਰ ਕੀਤੇ ਸੀਗੇ ਆਪਣੇ ਔਰਤਾਂ ਦੇ ਹੱਕ ਦੇ ਵਿੱਚ, ਔਰ ਮੈਂ ਆਪਣੀਆਂ ਜਿਹੜੀਆਂ ਸਰਪੰਚ ਸਾਹਿਬਾਨ ਸੀ, ਪੰਚ ਸਾਹਿਬਾਨ ਸੀਗੇ, ਉਹਨਾਂ ਨੂੰ ਮੈਂ ਅੱਜ ਵੀ ਬੇਨਤੀ ਕਰਦਾ ਹੁੰਦਾ, ਹਰ ਵਾਰ ਬੇਨਤੀ ਕਰਦਾ ਕਿ ਤੁਸੀਂ ਅੱਗੇ ਆਓ। ਸਾਨੂੰ ਸਭ ਨੂੰ ਔਰਤਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਔਰ ਜਿਹੜੀ ਭੱਦੀ ਸ਼ਬਦਾਵਲੀ ਚੰਨੀ ਸਾਹਿਬ ਨੇ ਵਰਤੀ ਹੈ, ਉਹਦੀ ਮੈਂ ਨਿੰਦਾ ਕਰਦਾ, ਉਹਦੀ ਨਿੰਦਾ ਕਰਦਾ। ਮੇਰਾ ਖਿਆਲ ਉਹਨਾਂ ਨੂੰ ਔਰਤ ਸਮਾਜ ਕੋਲ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ ਹੈ। ਉਹਨਾਂ ਨੇ ਬਹੁਤ ਘਟੀਆ ਸ਼ਬਦ ਜਿਹੜੇ ਉਹ ਯੂਜ਼ ਕੀਤੇ।
ਰਾਜਾ ਵੜਿੰਗ ਦੀ ਚੋਣ ਦੇ ਵਿੱਚ ਪੈਸੇ।
ਧਾਰੀਵਾਲ ਸਾਹਿਬ, ਕੱਲ ਬਾਈ ਇਲੈਕਸ਼ਨ ਹੈ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਵੋਟ ਕਰਨ ਵਾਸਤੇ ਕਹੋਗੇ ਜੀ?
ਕੱਲ ਬਾਈ ਇਲੈਕਸ਼ਨ ਹੈ, ਕੱਲ ਸਾਰੇ ਪੰਜਾਬ ਦੇ ਚਾਰੇ ਹਲਕਿਆਂ ਦੀਆਂ ਵੋਟਾਂ ਪੈਣੀਆਂ। ਸਭ ਨੂੰ ਬੇਨਤੀ ਹੈ ਕਿ ਪਿਛਲੇ 2.5 ਸਾਲਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਕਾਸ ਹੈ, ਉਹਨੂੰ ਦੇਖਦੇ ਹੋਏ ਸਭ ਨੂੰ ਜਿਹੜਾ ਝਾੜੂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਤੇ ਆਪ ਦੇ ਉਮੀਦਵਾਰਾਂ ਨੂੰ ਜਿਹੜਾ ਜਿਤਾਉਣਾ ਚਾਹੀਦਾ। ਉਹ ਚਾਰੇ ਚਾਰੇ ਥਾਵਾਂ ਤੇ ਆਮ ਆਦਮੀ ਪਾਰਟੀ ਜਿੱਤਦੀ।
ਧਾਰੀਵਾਲ ਸਾਹਿਬ, ਨਸ਼ੇ ਨੂੰ ਲੈ ਕੇ ਬੇਸ਼ੱਕ ਆਮ ਆਦਮੀ
ਕੱਲ ਡੇਰਾ ਬਾਬਾ ਨਾਨਕ ਹਲਕੇ ਨੂੰ ਲੈ ਕੇ
ਉਹ ਦੇਖੋ, ਉਹਦੇ ਉੱਤੇ ਹਾਸਾ ਆਉਂਦਾ ਆਪਾਂ ਨੂੰ। ਦੇਖੋ, ਸਾਡਾ ਕੋਈ ਇਦਾਂ ਦਾ ਤਅੱਲਕ ਵਾਸਤਾ ਨਹੀਂ, ਨਾ ਕੋਈ ਇਦਾਂ ਦਾ ਹੀ ਕੰਮ ਕਰਦੇ ਆ। ਇਲੈਕਸ਼ਨ ਡੇਰਾ ਬਾਬਾ ਨਾਨਕ 'ਚ ਹੋ ਰਹੀ ਹੈ, 20 ਕਿਲੋਮੀਟਰ ਤੋਂ ਉਹਦਾ ਫਤਿਹਗੜ੍ਹ ਚੂੜੀਆਂ ਚ ਕੋਈ ਮੈਂ ਵੀ ਵੀਡੀਓ ਮੈਨੂੰ ਉਹਨੇ ਕਹਿ ਭੇਜੀ, ਉਹ ਮੈਂ ਦੇਖੀ ਹੈ।
ਉਹ ਦੇਖੋ ਕਿੱਥੇ ਫਤਿਹਗੜ੍ਹ ਚੂੜੀਆਂ, ਕਿੱਥੇ ਡੇਰਾ ਬਾਬਾ ਨਾਨਕ। ਸਾਡੀ ਪਾਰਟੀ ਦਾ, ਸਾਡੇ ਉਮੀਦਵਾਰ ਦਾ, ਕਿਸੇ ਦਾ ਵੀ ਇਸ ਕੰਮ ਨਾਲ ਕੋਈ ਸੰਬੰਧ ਨਹੀਂ। ਔਰ ਇਹ ਤਾਂ ਬੜੀ ਹੋਰ ਵੀ ਹਾਸੋਹੀਣੀ ਗੱਲ ਹੈ ਕਿ 3 ਦਿਨ ਤੇ 2 ਦਿਨ ਪਹਿਲਾਂ ਜਿਹੜਾ ਬਖਸ਼ੀ ਵਾਲਾ ਪਿੰਡ ਹੈ, ਉੱਥੇ ਜਿਹੜੀਆਂ 50 ਪੇਟੀਆਂ ਫੜੀਆਂ ਗਈਆਂ, ਸੇਮ ਸੇਮ ਹੀ ਮਤਲਬ ਜਿਹੜਾ ਬ੍ਰਾਂਡ ਜਿਹੜਾ ਇਸੇ ਦਾ ਫੜਿਆ ਗਿਆ। ਇਹ ਕੀ ਹੋਇਆ ਰਾਤ, ਕੀ ਨਹੀਂ ਹੋਇਆ, ਉਹਨਾਂ ਨੇ ਕੀ ਡਰਾਮੇਬਾਜ਼ੀ ਕੀਤੀ ਆ। ਪੁਲਿਸ ਅਫਸਰ ਤੇ ਐਕਸਾਈਜ਼ ਅਫਸਰ ਜਿਹੜੇ ਇਹਦੀ ਜਾਂਚ ਕਰ ਰਹੇ ਆ। ਜੇ ਕੋਈ ਬੰਦਾ, ਪਹਿਲੀ ਗੱਲ ਤਾਂ ਉਹ ਹੈ ਨਹੀਂ, ਕਿਉਂਕਿ ਡੇਰੇ ਬਾਬੇ ਨਾਨਕ ਹਲਕੇ ਦੇ ਵਿੱਚ ਉਹ ਘਟਨਾ ਨਹੀਂ ਹੋਈ, ਫਤਿਹਗੜ੍ਹ ਚੂੜੀਆਂ ਦੀ ਘਟਨਾ। ਜੇ ਕੋਈ ਹੋਊ ਤਾਂ ਆਪੇ ਪੁਲਿਸ ਤੇ ਐਕਸਾਈਜ਼ ਵਾਲੇ ਕਾਰਵਾਈ ਕਰਨ।
ਗਿੱਦੜਬਾਹਾ ਦੇ ਵਿੱਚ ਵੀ ਪੈਸੇ ਫੜੇ ਗਏ ਆ ਜੀ, ਕੁਝ ਰਾਜਾ ਵੜਿੰਗ ਦੇ ਬੰਦਿਆਂ ਕੋਲੋਂ ਪੈਸੇ ਫੜੇ ਗਏ ਆ ਜੀ।
ਲੇਕਿਨ ਧਾਰੀਵਾਲ ਸਾਹਿਬ, ਨਾਮ ਡਰਾਈਵਰ ਦਾ ਤੁਹਾਡੇ ਵੱਲੋਂ ਤੁਹਾਡਾ ਲਿੱਤਾ ਜਾ ਰਿਹਾ ਜੀ।
ਮੈਨੂੰ ਪਤਾ ਨਹੀਂ ਗਿੱਦੜਬਾਹਾ ਦਾ, ਮੈਂ ਤੇ ਇੱਥੇ ਹੀ ਡੇਰੇ 'ਚ ਰਾਤ ਲੇਟ ਆਇਆ, ਗਿੱਦੜਬਾਹਾ ਵਾਲੀ ਮੈਨੂੰ ਨਹੀਂ ਪਤਾ। ਪਰ ਜਿੱਥੇ ਵੀ ਕੋਈ ਗਲਤ ਕੰਮ ਹੁੰਦਾ, ਉੱਥੇ ਅਧਿਕਾਰੀ ਉਹਦੇ ਖਿਲਾਫ ਕਾਰਵਾਈ ਕਰਦੇ, ਕਿਸੇ ਨਾਲ ਕੋਈ ਰਾਇ ਕਰਨ ਦੀ ਕੋਈ ਲੋੜ ਨਹੀਂ।
ਲੇਕਿਨ ਧਾਰੀਵਾਲ ਸਾਹਿਬ, ਨਾਮ ਤੁਹਾਡਾ ਲੈ ਰਿਹਾ ਸੀਗਾ ਡਰਾਈਵਰ ਕਿ ਕੁਲਦੀਪ ਸਿੰਘ
ਹਾਂ, ਕੌਣ?
ਉਹ ਕੋਈ ਨਹੀਂ।
ਧਾਰੀਵਾਲ ਵੱਲੋਂ ਭੇਜੀ ਗਈ ਹੈ ਸ਼ਰਾਬ।
ਉਹ ਭਰਾਵਾ, ਮੈਂ ਤਾਂ ਕਦੀ ਪੀਤੀ ਵੀ ਨਹੀਂ।
ਸੋ ਤੁਸੀਂ ਦੇਖ ਸਕਦੇ, ਸੋ ਕੁਲਦੀਪ ਸਿੰਘ ਧਾਰੀਵਾਲ ਹੋਣਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਲਗਾਤਾਰ ਹੀ ਜੋ ਹਾਲਾਤ ਨੇ ਉਹ ਪੰਜਾਬ ਦੇ ਵਿੱਚ ਜ਼ਰੂਰ ਵਧੀਆ ਬਣਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਵਿੱਚ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੋ ਹੈ ਉਹ ਵਧੀਆ ਉਪਰਾਲਾ ਜਿਹੜਾ ਹੈ ਉਹ ਕੀਤਾ ਜਾ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਕੁਲਦੀਪ ਸਿੰਘ ਧਾਰੀਵਾਲ ਦਾ ਨਾਮ ਜਿਹੜਾ ਸੀਗਾ ਉਹ ਕੁਝ ਸ਼ਰਾਬ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ ਸੀਗਾ, ਜਿਸ ਵਿੱਚ ਡੇਰਾ ਬਾਬਾ ਨਾਨਕ ਵਿੱਚ ਇੱਕ 2400 ਦੇ ਕਰੀਬ ਜਿਹੜੀਆਂ ਸੀਗੀਆਂ ਪੇਟੀਆਂ ਬਰਾਮਦ ਹੋਈਆਂ ਸਨ। ਲੇਕਿਨ ਉਸ ਦੇ ਵਿੱਚ ਨਾਲ ਹੀ ਇਹ ਵੀ ਗੱਲ ਕਹੀ ਗਈ ਕਿ ਉਹਨਾਂ ਦਾ ਤਾਂ ਸ਼ਰਾਬ ਦੇ ਨਾਲ ਕੋਈ ਵੀ ਲੇਖਾ ਦੇਖਾ ਵੀ ਦੂਰ ਦੂਰ ਤੱਕ ਨਹੀਂ ਹੈ। ਲੇਕਿਨ ਕਿਤੇ ਨਾ ਕਿਤੇ ਅੱਜ ਕੁਲਦੀਪ ਸਿੰਘ ਧਾਰੀਵਾਲ ਅਤੇ ਪੰਜਾਬ ਸਰਕਾਰ ਵੱਲੋਂ ਜੋ ਸਹੁੰ ਚੁੱਕ ਸਮਾਗਮ ਹੈ ਜੋ ਹੈ ਉਹ ਕਰਵਾਇਆ ਗਿਆ ਹੈ, ਜਿਸ ਵਿੱਚ ਬਹੁਤ ਸਾਰੇ ਪਿੰਡ ਦੇ ਸਰਪੰਚਾਂ ਵੱਲੋਂ 5500 ਤੋਂ ਵੱਧ ਲੋਕਾਂ ਨੇ, ਜੇ ਸਰਪੰਚਾਂ ਨੇ ਸਹੁੰ ਚੁੱਕੀ ਹੈ ਤੇ ਇਹ ਸਹੁੰ ਚੁੱਕ ਸਮਾਗਮ ਜੋ ਹੈ ਪੂਰੇ ਪੰਜਾਬ ਵਿੱਚ ਜਾਰੀ। ਕੈਮਰਾ ਪਰਸਨ ਵੰਚਨਾ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।